ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਸਰਹਾਲੀ, ਵੱਡੀ ਸਰਹਾਲੀ। ਦੋਸਤੋ ਤੁਸੀਂ ਖਾਸ ਵਿਜ਼ਿਟ ਕਰਨੀ ਆ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਟੋਟਲ ਤਿੰਨ ਨਗ ਤੁਹਾਨੂੰ ਦਿਖਾਉਣੇ ਆ, ਦੋ ਮੱਝਾਂ ਦਿਖਾਵਾਂਗੇ, ਇੱਕ ਵਹਿੜ, ਪਸ਼ੂ ਸੋਏ ਸਵਾਏ ਆ ਤੇ ਬਾਕੀ ਪੂਰੀ ਡਿਟੇਲ ਆਪਾਂ ਵੀਰ ਹੈਪੀ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਸੋਏ ਸਵਾਏ ਪਸ਼ੂ ਕੋਈ ਖਰੀਦਣ ਵੀਰ ਆ ਰਿਹਾ ਤੇ ਹਰ ਵਾਰ ਆਪਾਂ ਬੇਨਤੀ ਕਰਦੇ ਹੁੰਦੇ ਹਾਂ ਦੋਸਤੋ, ਹਰ ਵਾਰ ਵੀ ਦੋ ਟਾਈਮ ਨਹੀਂ ਤਿੰਨ ਟਾਈਮ ਆਪਣੀ ਚੋ ਕੇ ਤਸੱਲੀ ਕਰਨੀ ਤੁਹਾਡਾ ਫਰਜ਼ ਬਣਦਾ, ਠੀਕ ਹੈ ਜੀ। ਤੇ ਗੱਭਣ ਪਸ਼ੂ ਕੋਈ ਵੀਰ ਲੈ ਕੇ ਜਾਂਦਾ ਹੈ, ਚੌ ਥਣ ਦੀ ਟਿੱਪ ਕੇ ਭਰਾ ਕੇ ਤਸੱਲੀ ਆ, ਉਹ ਵੀ ਜ਼ਰੂਰ ਯਕੀਨੀ ਬਣਾ ਲਿਆ ਕਰੋ। ਅੱਜ ਤਰੀਕ ਦੋਸਤੋ ਦਸ ਅਗਸਤ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਦੁਪਹਿਰ ਦੇ ਡੇਢ ਕੁ ਵਜੇ ਦਾ। ਪਸ਼ੂ ਤਿੰਨ ਆ, ਖੋਲ ਕੇ ਤੋੜ ਕੇ ਤਸੱਲੀ ਦੇ ਨਾਲ ਦਿਖਾ ਦਾਂਗੇ ਤੁਹਾਨੂੰ। ਵੀਡੀਓ ਮੇਰਾ ਵੀਰ ਐਂਡ ਤੱਕ ਤੁਸੀਂ ਦੇਖ ਲਿਓ ਤਾਂ ਜੋ ਪੂਰੀ ਜਾਣਕਾਰੀ ਆ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ। ਠੱਠੀਆਂ ਮਹੰਤਾ ਪਿੰਡ ਵੀ ਦੋਸਤੋ ਬਿਲਕੁਲ ਨਜ਼ਦੀਕ ਆ ਤੇ ਦਰਗਾਹਪੁਰ ਬਿਲਕੁਲ ਲਾਗੇ ਤੇ ਨੌਸ਼ਹਿਰੇ ਪੰਨੂਆਂ ਤੋਂ ਵੀ ਕੋਈ ਤਿੰਨ ਚਾਰ ਕਿਲੋਮੀਟਰ ਦੀ ਦੂਰੀ ਆ ਤੇ ਸਰਹਾਲੀ ਤੁਸੀਂ ਵਿਜ਼ਿਟ ਕਰਨੀ ਆ ਦੋਸਤੋ, ਠੀਕ ਆ ਜੀ। ਆਓ ਕਰਦੇ ਆ ਗੱਲਬਾਤ ਹੈਪੀ ਦੇ ਨਾਲ, ਪੁੱਛਦੇ ਆ ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਬਈ ਹੈਪੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਮਹਾਰਾਜ ਕੀ ਹਾਲ ਨੇ?
ਐ ਠੀਕ ਠਾਕ, ਕਿਰਪਾ ਜੀ।
ਚਲੋ ਸ਼ੁਕਰ ਚਾਹੀਦਾ। ਅੱਛਾ ਵੀ ਵੀਰੇ ਅੱਜ ਪਸ਼ੂ ਆਪਣੇ ਕੋਲ ਟੋਟਲ ਤਿੰਨ ਨੇ ਵਿਕਾਊ ਤੇ
ਤਿੰਨ ਆ ਸੰਧੂ ਸਾਹਿਬ, ਦੋ ਮੱਝਾਂ ਤੇ ਇੱਕ ਵੈੜ ਆ।
ਪਸ਼ੂ ਸਾਰੇ ਐਨ ਸੱਜਰ ਤਾਜੇ।
ਤਾਜੇ ਤਾਜ਼ਾ ਝੋਟੀ ਕੱਲ ਸੂਈ ਆ ਜੀ, ਇਹਨੂੰ ਅੱਜ ਪੰਜਵਾਂ ਦਿਨ ਹੈ ਤੇ ਗਾਂ ਨੂੰ ਵੀ ਹਫਤਾ ਹੋਇਆ ਵਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਲਓ ਦੋਸਤੋ ਗਾਂ ਪੰਜਾਂ ਕੁ ਦਿਨਾਂ ਦੀ ਸੂਈ ਆ, ਬਾਕੀ ਹਫਤੇ ਦੀ ਇੱਕ ਮੱਝ, ਇੱਕ ਕੱਲ ਦੀ ਸੂਈ ਆ, ਨਾੜੂਆ ਬਿਲਕੁਲ ਬੱਚੇ ਦੇ ਨਾਲ ਆ। ਤੇ ਸ਼ੁਰੂਆਤ ਆਪਾਂ ਕਰ ਲਾਂਗੇ ਦੋਸਤੋ ਪਹਿਲੇ ਨੰਬਰ ਤੋਂ, ਇਸ ਮੱਝ ਦੀ ਡਿਟੇਲ ਲੈਂਦੇ ਆ ਵੀਰ ਤੋਂ। ਹੈਪੀ ਸੂਆ ਗਿਣਵਾ?
ਇਸ ਤੋਂ ਦੂਜਾ ਸੂਆ ਸੂਈ ਝੋਟੀ।
ਓਕੇ, ਦੂਜਾ ਸੂਆ।
ਹਾਂਜੀ ਹਾਂਜੀ, ਇਹ ਕੱਲ ਸੂਈ ਸੰਧੂ ਸਾਹਿਬ, ਕੱਲ ਤੜਕੇ ਸੂਈ ਚਾਰ ਕੁ ਵਜੇ, ਇਹਦਾ ਨਾੜੂ ਨਾਲ ਕੱਟੀ ਦਿੱਤੀ ਮਗਰ।
ਅੱਜ ਦਿਨ ਕਿੰਨੇ ਹੋ ਗਏ ਇਹਨੂੰ? ਕੱਲ ਦੀ ਆ। ਲਓ ਜੀ ਮਗਰ ਕੱਟੀ ਆ ਦੋਸਤੋ, ਬੱਚਾ ਥੱਲੇ ਆ, ਕੱਟੀ ਆ ਤੇ ਨਾੜੂਆ ਬਿਲਕੁਲ ਗਿੱਲਾ ਨਾੜੂਆ ਬੱਚੇ ਦੇ ਨਾਲ, ਠੀਕ ਹੈ ਜੀ।
ਆ ਵੇਖ ਲਓ, ਇਹ ਦੰਦ ਵੀ ਨਹੀਂ ਨਿਕਲੇ ਮਾੜੇ ਮਾੜੇ ਜਿਹੇ।
ਆ ਲੈ, ਠੀਕ ਆ, ਦੂਜਾ ਸੂਆ। ਤੇ ਹੈਪੀ ਬੋਲਾ ਕੋਈ ਦੋ ਡੰਗ ਦੀ ਹੋ ਗਈ ਚਵਾਈ ਆਪਣੇ ਕੋਲ?
ਸੰਧੂ ਸਾਹਿਬ ਦੋ ਟਾਈਮ ਚਵਾਈ ਕੀਤੀ ਆ, ਨੌ ਕਿਲੋ ਬੋਲਾ ਹੋਊਗਾ।
ਨੌ ਕਿਲੋ।
ਸਾਫ ਵੀ ਕਿਲੋ ਡੇਢ ਕਿਲੋ ਥੱਲੇ ਛੱਡਿਆ ਵਾ, ਜ਼ਿਆਦਾ ਨਹੀਂ।
ਹਾਂ ਠੀਕ ਹੈ ਜੀ।
ਹਾਂਜੀ,
ਲਓ ਦੋਸਤੋ ਨੌ ਕਿਲੋ ਹੈਪੀ ਦੱਸ ਰਿਹਾ ਵੀ ਬੋਲੇ ਤੇ ਚਵਾਈ ਹੋਈ ਆ, ਬਾਕੀ ਥੱਲੇ ਲੇਵੇ ਦੀ ਬੜੀ ਸਾਫ ਸੁਥਰੀ ਆ, ਠੀਕ ਆ ਜੀ।
ਬਹੁਤ ਸੰਧੂ ਸਾਹਿਬ ਸਾਫ ਸੁਥਰੀ ਇਹਦੇ ਨਾਲ ਖੁੱਲਣਾ ਖਲਣਾ ਝੋਟੀ ਨੇ, ਜਦੋਂ ਦੁੱਧ ਤੇ ਚੜੀ ਨਾ ਉਦੋਂ ਖੁੱਲਣਾ ਜੇ।
ਹਾਂ ਹਾਂ ਲਓ ਵੀ ਦੋਸਤੋ ਹਵਾਨਾ ਤੁਸੀਂ ਵੇਖੋ, ਬਹੁਤ ਪਿਆਰਾ ਹਵਾਨਾ ਲੇਵਾ ਹੈ ਤੇ ਥਣ ਇੱਕ ਵਾਰੀ ਤੁਹਾਨੂੰ ਆਪਾਂ ਦਿਖਾਉਣੇ ਆ।
ਹੈ ਵੀ ਕੱਦ ਕਾਠ ਵਾਲੀ ਆ, ਵੱਡੀ ਆ।
ਸੋ ਥਣ ਲੇਵਾ ਵੇਖੋ ਜੀ। ਸੋ ਚਾਰ ਥਾਣਾ, ਸਪੇਸ ਵੰਡ ਬਹੁਤ ਜ਼ਿਆਦਾ ਸੋਹਣੀ ਆਪਸੀ ਥਣਾਂ ਦੀ ਤੇ ਨੌ ਕਿਲੋ ਜਿਹੜਾ ਬੋਲਾ ਦੱਸਿਆ ਐ ਚੋਣ ਜਾਣ ਪੂਰਾ ਮੋਗਾ ਹੀ ਹੈ।
ਹਾਂਜੀ ਹਾਂਜੀ ਹਾਂਜੀ, ਮੈਂ ਕਹਿੰਦਾ ਆਪਾਂ ਧਾਰਾਂ ਮਰਾਈ ਦੇਣੀਆਂ ਚਵਾਈ ਦੀਆਂ ਵਿੱਚ ਇਹਦੇ।
ਲਓ ਦੋਸਤੋ ਚਵਾਈ ਆਪਾਂ ਜਿਹੜੀ ਹੈ ਨਾਲ ਨਾਲ ਤੁਹਾਨੂੰ ਜ਼ਰੂਰ ਕਰਕੇ ਦਿਖਾਈ ਚੱਲਾਂਗੇ, ਠੀਕ ਹੈ ਜੀ। ਤੇ ਕੱਦ ਸੋਹਣਾ ਇਸ ਝੋਟੀ ਦਾ, ਠੀਕ ਹੈ ਜੀ।
ਵੱਡੀਆਂ ਸੰਧੂ ਸਾਹਿਬ ਦੋਵੇਂ ਮਹੀਂ।
ਲੰਬਾ ਫੇਸ ਤੇ ਵੇਲ ਵੂਲ ਤੁਸੀਂ ਚੈੱਕ ਕਰੋ, ਲੰਬੀ ਆ, ਕੱਦ ਵੀ ਸੋਹਣਾ, ਮਗਰ ਕੱਟੀ ਆ। ਹੈਪੀ ਲਿਆ ਵੀਰ ਖੋਲ ਕੇ ਤੋੜ ਕੇ ਦਿਖਾਈਏ ਵੀਰਾਂ ਨੂੰ।
ਸੋ ਸੱਜਰ ਸੂਈ ਹੈ ਦੋਸਤੋ, ਅੱਜ ਦੂਜਾ ਦਿਨ ਆ ਤੇ ਨੋਟ ਤੁਸੀਂ ਕਰ ਲਿਓ। ਬਾਕੀ ਚਵਾਈ ਕੁਝ ਕੁਝ ਧਾਰਾਂ ਮਾਰ ਕੇ ਆਪਾਂ ਜ਼ਰੂਰ ਤੁਹਾਨੂੰ ਦਿਖਾਵਾਂਗੇ ਵਿੱਚ। ਬਾਕੀ ਆ ਤੋਰਾ ਤੁਸੀਂ ਦੇਖੋ।
ਉਹ ਲੱਪਾ ਲੱਪਾ ਲੱਗਾ ਝੋਟੀ ਦਾ।
ਹਾਂ, ਆਪਣੇ ਕੋਲ ਇੱਥੇ ਆਣ ਕੇ ਸੂਈ ਆ?
ਹਾਂਜੀ। ਨਹੀਂ ਨਹੀਂ, ਗੱਡੀ ਉਹਨਾਂ ਦੇ ਘਰੇ ਸੂਈ, ਜੇਰ ਗੱਡੀ ਹੀ ਪਾਈ ਆਪਾਂ ਨੂੰ, ਸਾਰੀ ਵੀਡੀਓ ਬਣੀ ਪਈ ਆ ਜੀ।
ਠੀਕ ਆ ਜੀ, ਠੀਕ ਆ।
ਹਾਂਜੀ
ਤਾਂ ਦੋਸਤੋ ਸੂਈ ਸਵਾਈ ਵੀਰਾਂ ਦਾ ਵੀ ਜਿਉਂ ਆਪਾਂ ਸੌਦਾ ਕੀਤਾ ਤੇ ਬਾਅਦ ਵਿੱਚ ਸੂਪੀ ਸੀਗੀ, ਸੋ ਗੱਡੀ ਦੇ ਵਿੱਚ ਹੀ ਆਈ ਆ, ਜੇਰ ਜੂਰ ਪ੍ਰੋਪਰ ਪਈ ਦੀ ਵੀਡੀਓ ਬਣੀ ਪਈ ਆ, ਠੀਕ ਹੈ ਜੀ।
ਹਾਂਜੀ। ਜੇਰ ਆਪਾਂ ਨੂੰ ਵੀਡੀਓ ਬਣੀ ਪਈ ਉਸੇ ਤਰ੍ਹਾਂ।
ਜੇਰ ਜੂਰ ਪੈਂਦੀ ਦੀ ਉਹ ਤੁਸੀਂ ਆਪਣੀ ਦੇਖ ਲਿਓ, ਠੀਕ ਆ। ਸੋ ਸੋਹਣੇ ਹਾਈਟ ਕੱਦ ਦੇ ਵਿੱਚ ਆ, ਬਾਕੀ ਪਸੰਦ ਆਉਣ ਵਾਲੀ ਸ਼ੈ ਆ। ਜਿਹੜੇ ਵੀਰ ਨੇ ਚੰਗਾ ਪਸ਼ੂ ਤੁਹਾਨੂੰ ਲੱਭ ਰਹੇ ਹੋ ਤੁਸੀਂ, ਠੀਕ ਆ ਜੀ। ਤੇ ਹਰ ਇੱਕ ਵੀਰ ਨੂੰ ਜਿੱਥੋਂ ਵੀ ਕੋਈ ਐਨੀਮਲ ਚੰਗਾ ਲੱਭਦਾ, ਆਪਾਂ ਹਰ ਵਾਰ ਕਹਿੰਦੇ ਆ ਦੋਸਤੋ ਜ਼ਰੂਰ ਖਰੀਦਦਾਰੀ ਕਰੋ ਜਿਸ ਜਿਸ ਵੀਰ ਨੂੰ ਵੀ ਲੋੜ ਹੈਗੀ ਆ। ਤੇ ਬਾਕੀ ਸੋਹਣੇ ਪਤਲੇ ਪਿੰਡੇ ਦੇ ਵਿੱਚ ਸੋਹਣੇ ਥਣ ਲੇਵੇ ਦੀ।
ਇਹਦਾ ਕਾਤਰ ਕੀ ਚਮੜੀ ਆ, ਪਹਿਲਾਂ ਨੇ ਕੱਟੀ ਨੇ ਗਿਆਰਾਂ ਬਾਰਾਂ ਕਿਲੋ ਦਿੱਤਾ ਵਾ।
ਹਾਂ ਹਾਂ
ਆ ਵੀ ਕੋਈ ਸੇਵਾ ਕਰ ਲੂਗਾ ਤੇ ਤੇਰਾਂ ਵੀ ਚੋਲੂ, ਚੌਦਾਂ ਵੀ ਚੋਲੂਗਾ।
ਨਹੀਂ ਚੰਗੇ ਕਰਤੂਤ ਵਾਲੀ ਪਸ਼ੂ ਝੋਟੀ ਆ।
ਹਾਂਜੀ, ਪਰ ਨਾ ਤੇਰਾਂ ਚੌਦਾਂ ਕਿਲੋ ਦੇਣਾ ਚਾਹੀਦਾ, ਕਿਉਂਕਿ ਅੱਠ ਨੌ ਨੌ ਕਿਲੋ ਬੋਲੇ ਤੋਂ ਚੱਲੀ ਕੋਈ ਲੀਟਰ ਮਾਰ ਕੇ ਲੈ ਜੇ ਨੌ ਕਿਲੋ ਬੋਲੇ।
ਅੱਛਾ ਜੀ, ਲਓ ਜੀ।
ਹਾਂਜੀ ਹਾਂਜੀ।
ਸੋ ਬੋਲੇ ਨੂੰ ਦੋਸਤੋ ਬੋਲੇ ਦੀ ਥਾਂ ਤੁਸੀਂ ਕਾਊਂਟ ਕਰ ਲਿਓ ਤੇ ਦੁੱਧ ਤੱਕ ਚੰਗੀ ਸੇਵਾ ਕੋਈ ਵੀਰ ਕਰ ਲੂਗਾ, ਦੁੱਧ ਸੋਹਣਾ ਚਵਾ ਦੂਗੀ, ਠੀਕ ਹੈ ਜੀ।
ਇਹਦਾ ਨਾ ਜਦੋਂ ਘਰਾਂ ਹੀ ਮਾਲ ਮੂਲ ਨਿਕਲਦਾ ਜੀ ਜੂ ਨੂੰ ਲੱਪੇ ਲੁੱਪੇ ਦੇ ਚ ਲੱਗੀ ਝੋਟੀ ਇਹਦੇ, ਜਦੋਂ ਖੁੱਲ ਗਈ ਨਾ ਤੇ ਕਟੀ ਕਟੀ ਫੱਬਦੀ ਏ।
ਹਾਂ ਬਿਲਕੁਲ ਬਿਲਕੁਲ।
ਹਾਂਜੀ।
ਅੱਛਾ ਹੈਪੀ, ਇਹਦਾ ਮੁੱਲ ਕੀ ਕਰਦਾ ਵੀਰ?
ਉਹ ਮੁੱਲ ਕਰਨ ਨੂੰ ਲੋਕ ਇੱਕ ਪੰਜੀ ਇੱਕ ਤੀਹ ਵੀ ਕਰੀ ਜਾਂਦੇ ਆ, ਆਪਾਂ ਇੱਕ ਪੰਦਰਾਂ ਚ ਮਾਨਤਾਨ ਕਰ ਦਾਂਗੇ।
ਹਾਂ, ਵੀ ਆਪਾਂ ਹੋਰਾਂ ਦੀ ਗੱਲ ਨਹੀਂ ਕਰਨੀ, ਆਪਾਂ ਤਾਂ ਆਪਦੇ ਕਿੱਲੇ ਤੋਂ ਮਾਲ ਦੇਣਾ ਬਿਲਕੁਲ ਐ ਜਾਇਜ਼।
ਉਹਦਾ ਇੱਕ ਨੌ ਦੀ ਮੈਂ ਦੇ ਦਾਂਗੇ।
ਹਾਂ, ਹੋਰ ਵੀ ਕੱਢ ਦਾਂਗੇ ਕਸਰ
ਹਾਂਜੀ, ਹੋਰ ਕਰਦਾ ਕਰ ਦਾਂਗੇ ਮਾਨਤਾਨ ਵੀਰ ਦਾ ਇਹਦਾ।
ਜ਼ਰੂਰ।
ਹਾਂਜੀ, ਕੱਟੀ ਤੋਂ ਤੇਰਾਂ ਚੌਦਾਂ ਕਿਲੋ ਚਵਾਈ ਆਊਗੀ।
ਲਓ ਦੋਸਤੋ, ਠੀਕ ਹੈ ਜੀ।
ਹਾਂਜੀ,
ਲਓ ਦੋਸਤੋ ਇੱਕ ਲੱਖ ਨੌ ਹਜ਼ਾਰ ਦੀ ਇਹ ਤੁਹਾਨੂੰ ਜਿਹੜੀ ਝੋਟੀ ਮਿਲ ਜੂ ਤੇ ਆਏ ਗਏ ਦਾ ਮਾਣ ਤਾਨ ਹੋਰ ਵੀ ਹੋ ਜਾਊਗਾ, ਕਿਸੇ ਕੋਈ ਭਰਾ ਆਉਂਦਾ, ਕੋਈ ਸੱਜਣ ਆਉਂਦਾ।
ਆਏ ਦਾ ਮਾਨਤਾਨ ਕਰ ਦਾਂਗੇ ਵੀਰ ਦਾ। ਥੋੜਾ ਡਰਦੀ ਆ, ਘਰੋਂ ਨਹੀਂ ਕਦੀ ਕੱਢੀ ਮਾਲਕਾਂ ਨੇ।
ਹਾਂ,
ਬਾਕੀ ਸਫਾਈਆਂ ਵੇਲੋ ਕਿੰਨੀਆਂ ਲਈ ਫਿਰਦੀ ਆ।
ਬਹੁਤ ਸੋਹਣੀ ਹੈ, ਸਫਾਈਆਂ ਦੇ ਵਿੱਚ ਆ ਪੂਰੀ, ਜਿੰਨਾ ਹਵਾਨਾ ਚੱਡਾ ਦੋਸਤੋ ਗਾਂ ਉਹਨੇ ਪਿੱਛੇ।
ਹਾਂਜੀ, ਇਹ ਦੁੱਧੇ ਚੜੀ ਨਾ ਹੋਰ ਖੁੱਲਣਾ ਇਹਨੇ ਜੇ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ ਹਾਂਜੀ
ਜਿਉਂ ਬੋਲੇ ਤੋਂ ਸਾਫ਼ ਹੋ ਗਈ ਤੇ ਦੁੱਧੋਂ ਕਰਮ ਵਾਲੀ ਚੜ੍ਹਦੀ ਆਉਣੀ, ਉਵੇਂ ਉਵੇਂ ਲੇਵਾ ਹੋਰ ਸੋਹਣਾ ਵਿਖਾਲਾ ਕਰੂਗੀ ਤਿਆਰ।
ਹਾਂਜੀ।
ਅੱਛਾ ਠੀਕ ਆ ਹੈਪੀ, ਅੱਗੇ ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਆਹ ਮੱਝ ਆ ਗਈ ਆ।
ਬਾਕੀ ਥਾਂ ਨੂੰ ਬਹੁਤ ਸੋਹਣਾ ਲੱਗਾ। ਇਹ ਵੀ ਸੰਧੂ ਸਾਹਿਬ ਉਹ ਦੂਜਾ ਸੂਆ ਤੀਜਾ ਸੂਆ ਹੋਊਗੀ ਮੈਂ ਇਸ ਟਾਈਮ।
ਅੱਛਾ ਜੀ।
ਹਾਂਜੀ,
ਲਓ ਦੋਸਤੋ ਚਾਹੇ ਕੋਈ ਤੀਜਾ ਮੰਨ ਲੇ, ਅੱਗੇ ਹਰ ਇੱਕ ਦੀ ਆਪੋ ਆਪਣੀ ਸਮਝ ਆ। ਬਿਲਕੁਲ ਸੱਜਰ ਤਾਜ਼ੀ ਸੂਈ ਹੈ ਵੀ।
ਬਾਕੀ ਆਪੋ ਆਪਣੀ ਸਮਝ ਆ ਜੀ। ਮੈਂ ਕਹਿੰਦਾ ਪੰਜਵਾਂ ਛੇਵਾਂ ਦਿਨ ਸੰਧੂ ਸਾਹਿਬ ਇਹਨੂੰ ਛੇਵਾਂ ਦਿਨ ਅੱਜ।
ਲਓ ਜੀ, ਪੰਜਾਂ ਕਿ ਛੇਆਂ ਦਿਨਾਂ ਦੀ ਸੂਈ ਆ।
ਇਹ ਲੇਵਾ ਵੇਲੋ ਕਿੰਨਾ ਲੱਗਾ ਮੈਂ।
ਸੋ ਲੇਵਾ ਵੇਖੋ ਕਰਮਾਂ ਵਾਲੀ, ਇਹਨੂੰ ਆਂਦੇ ਪੰਡਾ ਪਾਈ ਖੜੀ ਆ ਵੇਖੋ, ਠੀਕ ਆ ਜੀ।
ਹਾਂਜੀ,
ਥੱਬਿਆਂ ਦੇ ਥੱਬੇ ਲੇਵਾ ਆਹ ਵੇਖੋ ਦੋਸਤੋ, ਠੀਕ ਆ ਜੀ।
ਓਨਾ ਹੀ ਅੱਗੇ ਓਨਾ ਹੀ ਪਿੱਛੇ ਆ,
ਸੋ ਬਹੁਤ ਖੂਬਸੂਰਤ ਵਿਖਾਲੇ ਦੇ ਵਿੱਚ ਦੋਸਤੋ ਇਹ ਮੱਝ ਆ, ਸਿੰਗਲ ਹੱਡੀ ਤੇ ਚੌੜਾ ਪਿੱਠ ਪੁੜਾ, ਜਿੰਨੀ ਉੱਪਰੋਂ ਚੌੜੀ ਆ ਓਨੀ ਥੱਲਿਓਂ ਦੋਸਤੋ ਬਣੀ ਖੜੀ ਕਰਮਾਂ ਵਾਲੀ, ਠੀਕ ਆ।
ਓਨਾ ਹੀ ਥੱਲੇ ਆ। ਹਾਂਜੀ,
ਅੱਜ ਪੰਜਾਂ ਕੁ ਦਿਨਾਂ ਦੀ ਸੂਈ ਆ, ਬੱਚਾ
ਆ ਛੇਵਾਂ ਲਾ ਲਓ ਪੰਜਵਾਂ ਲਾ ਲਓ, ਇੰਨਾ ਕੁ ਹੋਊਗਾ ਜੀ। ਅਜੇ ਬੋਲ ਅਜੇ ਬੋਲਿਓਂ ਬਾਹਰ ਹੀ ਨਿਕਲੀ ਆ।
ਆ ਕੱਟਾ ਕੱਟਾ ਆ ਗਿਆ ਮਗਰ ਹੈ।
ਹਾਂਜੀ, ਕੱਟਾ ਕੱਟਾ ਦੀ ਮਗਰ।
ਲਓ ਜੀ ਮਗਰ ਇਹ ਕੱਟਾ ਆ ਗਿਆ, ਠੀਕ ਆ। ਤੇ ਅੱਛਾ ਹੈਪੀ, ਚਾਹੇ ਕੋਈ ਬੋਲਾ ਚਾਹੇ ਕੱਚਾ ਬੋਲਾ ਮੰਨ ਲਏ, ਕਿੰਨਾ ਕੁ ਹੋਊਗਾ ਥੱਲੇ?
ਸੰਧੂ ਸਾਹਿਬ ਗਿਆਰਾਂ ਕਿਲੋ ਲੀਟਰ ਮਾਰ ਕੇ ਦੇ ਦਾਂਗੇ।
ਗਿਆਰਾਂ ਐ ਪੂਰਾ ਜਿਹੜਾ।
ਹਾਂਜੀ, ਲੀਵਰ ਦੇ ਹਿਸਾਬ ਨਾਲ ਆਪਾਂ ਕਹੀਏ ਆਪਾਂ ਬਾਰਾਂ ਤੇਰਾਂ ਦਾ, ਪਰ ਦੁੱਧ ਤੇਰਾਂ ਚੌਦਾਂ ਕਿਲੋ ਮੈਂ ਦੇ ਦੂਗੀ ਮੈਲਾ ਮੂਲਾ ਮਾਰ ਕੇ।
ਲਓ ਜੀ,
ਉਹ ਕਹਿੰਦੇ ਸਾਡੀ ਭੈਣ ਦੁੱਧ ਪੰਦਰਾਂ ਕਿਲੋ ਦਾ, ਪਰ ਆਪਾਂ ਨਹੀਂ ਕਹਿਣਾ, ਆਪਣੇ ਘਰੇ ਜਿੰਨਾ ਹਾਜ਼ਰ ਆਪਾਂ ਉਹਨਾਂ ਕਹਾਂਗੇ।
ਹੂੰ ਲਓ ਜੀ ਦੋਸਤੋ, ਬਾਕੀ ਥਣ ਦੇ ਵਾ ਵਿਖਾਲਾ ਬੜਾ ਸੋਹਣਾ ਕਰਮ ਵਾਲੀ ਨੂੰ,
ਚੋਣ ਦੇ ਸੰਧੂ ਸਾਹਿਬ ਘੜੀ ਦੇ ਟਾਈਮ ਰੱਖ ਕੇ ਪੰਜ ਮਿੰਟ ਆ ਤੇ
ਤੇ ਨਾੜਾ ਨੂੜਾ ਬਿਲਕੁਲ ਜਿਵੇਂ ਆਪਾਂ ਕਹਿ ਦਿੰਦੇ ਦੁੱਧ ਵਾਲੀ ਨਾੜੀ ਜਿਹੜੀ ਬਿਲਕੁਲ ਵਲ ਖਾਂਦੀ ਹੈ।
ਵੇਖ ਲਓ ਕਿੰਨੀਆਂ ਕਿੰਨੀਆਂ ਨਾੜਾਂ।
ਆਹ ਵੇਖੋ ਜੀ।
ਠੀਕ ਹੈ ਜੀ। ਜਾਂ ਹੈਪੀ ਖੋਲ ਦੇ ਵੀਰ ਇਹ ਵੀ। ਸੋ ਦੋਸਤੋ ਪਲੀ ਪ੍ਰੀਤੀ ਪੂਰੀ ਆ, ਫੁੱਲ ਰਾਜੀ ਆ, ਫੁੱਲ ਵਜਨ ਲੋਡ ਦੇ ਵਿੱਚ। ਸੋ ਛੇਆਂ ਕੁ ਦਿਨਾਂ ਦਾ ਆਈਡੀਆ, ਹਫਤੇ ਦੇ ਅੰਦਰ ਅੰਦਰ ਸਮਾਂ ਹੋਇਆ ਜੇ ਸੂਈ ਨੂੰ।
ਹਾਂਜੀ ਹਾਂਜੀ, ਛੇਵਾਂ ਦਿਨ ਸੰਧੂ ਸਾਹਿਬ ਅੱਜ।
ਸੋ ਬੌਲੇ ਤੋਂ ਬਾਹਰ ਕੱਚਾ ਬੌਲਾ ਕੋਈ ਵੀਰ ਮੰਨ ਲੇ ਤੇ ਗਿਆਰਾਂ ਕਿਲੋ, ਠੀਕ ਹੈ, ਗਿਆਰਾਂ ਕਿਲੋ ਜਿਹੜਾ ਇਹਦੇ ਥੱਲੇ ਹੁਣ ਨੈਟ ਹਾਜ਼ਰ ਆ।
ਕੱਚਾ ਬੋਲਾ ਕੋਈ ਮੰਨ ਲਿਆ ਗਿਆਰਾਂ ਕਿਲੋ ਲੀਟਰ ਮਾਰ ਕੇ ਦੇ ਦਾਂਗੇ। ਹਾਂਜੀ,
ਤਾਂ ਪੂਰੀ ਚੰਗੀ, ਪੂਰੀ ਡਬਲ, ਪੂਰੀ ਡਬਲ।
ਪੂਰੀ ਜ਼ਬਰ ਆ ਤੇ ਕੋਈ ਇਹ ਨਾ ਹੋਵੇ ਕਿ ਲਿੱਸੀ ਫਿੱਕੀ ਆ ਨਾ ਛੋਟੀ ਆ, ਵੀ ਗੱਡੀ ਦਾ ਇੰਜਰੀ ਮੈਂ ਕਾਦੀ ਆ।
ਹਾਂ ਲਓ ਜੀ, ਫੁੱਲ ਵਜਨ ਲੋਡ, ਪੂਰੀ ਡਬਲ, ਚੌੜਾ ਪਿੱਠ ਪੁੜਾ ਤੇ ਕੱਦ ਵੀ ਸੋਹਣਾ ਕਰਮ ਵਾਲੀ ਨੂੰ ਲੱਗਾ, ਠੀਕ ਹੈ ਜੀ।
ਹਾਂਜੀ,
ਤੇ ਬਾਕੀ ਸੂਬੇ ਦੀ ਵੀ ਡਿਟੇਲ ਤੁਹਾਨੂੰ ਦੇਤੀ ਆ। ਸੋ ਚੋਣ ਚਾਣ ਕਿੱਦਾਂ ਬਈ, ਆਪਾਂ ਤੁਹਾਨੂੰ ਜਿਹੜਾ ਦੋਸਤੋ ਪਸ਼ੂ ਨਾਲ ਨਾਲ ਹੀ ਦਿਖਾਈ ਜਾਣਾ ਹੈ, ਬਿਲਕੁਲ ਦਿਖਾਈ ਜਾਂਦੇ ਪਏ, ਠੀਕ ਹੈ ਜੀ।
ਉਹ ਤਾਂ ਬਹੁਤ ਜ਼ਿਆਦੀ ਚੰਗੀ ਚੋਣ ਆ। ਤੁਹਾਨੂੰ ਦੱਸਿਆ ਵੀ ਘੜੀ ਤੇ ਟਾਈਮ ਰੱਖ ਕੇ ਪੰਜ ਮਿੰਟ ਹੀ ਆ।
ਆ ਸੋ ਚੋਣ ਚਾਣ ਦੀਆਂ ਪੂਰੀਆਂ ਖਰੀਆਂ ਨੇ ਦੋਨੋਂ ਮੱਝਾਂ ਝੋਟੀਆਂ ਜਿਹੜੀਆਂ, ਤੇ ਨਾਲ ਦੀ ਨਾਲ ਤੁਸੀਂ ਚਵਾਈਆਂ ਦੋਸਤੋ ਦੇਖ ਲਈਆਂ ਨੇ, ਚਵਾਈਆਂ ਚੁਵਾਈਆਂ ਵੀ ਕਰਮਾਂ ਵਾਲੀਆਂ ਨੂੰ ਬਹੁਤ ਸੋਹਣੀਆਂ ਲੱਗੀਆਂ। ਤੇ ਇਹ ਮੱਝ ਦੋਸਤੋ ਸੈਕਿੰਡ ਨੰਬਰ ਤੇ ਦਿਖਾਈ ਹੈ, ਗਿਆਰਾਂ ਕਿਲੋ ਹੁਣ ਮੌਕੇ ਤੇ ਦੁੱਧ ਚਵਾ ਦੂਗੀ ਸੋਹਣਾ, ਦੁੱਧ ਚੰਗਾ ਚਵਾ ਦੂਗੀ
ਮੈਂ ਕਹਿੰਦਾ ਹਾਂਜੀ, ਦੋ ਸੌ ਉਹ ਦੇ ਪੰਦਰਾਂ ਕਿਲੋ ਹੀ ਚੋਇਆ, ਪਰ ਆਪਾਂ ਨਹੀਂ ਕਹਿਣਾ ਦੁੱਧ ਜ਼ਿਆਦਾ ਨਹੀਂ, ਤੇਰਾਂ ਚੌਦਾਂ ਕਿਲੋ ਮੈਂ ਆਰਾਮ ਨਾਲ ਦਊਗੀ।
ਵੀ ਐਡਾ ਦੁੱਧ ਇਹਨੂੰ ਆਂਦਾ ਵੈਸੇ ਕੁਛ ਨਹੀਂਗਾ।
ਹਾਂਜੀ, ਇੰਨੇ ਨਾਲ ਦੁੱਧ ਦਿੱਤਾ ਤੇ ਕਿੰਨਾ ਦੇਣਾ ਹੈ?
ਹਾਂ
ਲੋਕ ਮਾਸਾ ਦਾ ਕੱਦ ਹੁੰਦਾ ਤਾਂ ਪੰਦਰਾਂ ਕਿਲੋ ਤਿਆਰ, ਪਰ ਹੁਣ ਗਿਆਰਾਂ ਕਿਲੋ ਦੁੱਧ ਤਿਆਰ ਹੋਊਗਾ। ਹਾਂਜੀ, ਆ ਛੇਵਾਂ ਦਿਨ ਸੂਈ ਨੂੰ ਆ।
ਸਹੀ ਹੈ, ਸਹੀ ਹੈ। ਅੱਛਾ ਤੇ ਹੈਪੀ ਦੀ ਡਿਮਾਂਡ ਕੀ ਕਰਦਾ, ਕਿੱਥੋਂ ਤੱਕ ਦੇ ਦੂਗੀ?
ਸੰਧੂ ਸਾਹਿਬ ਮੁੱਲ ਦੇ ਭਾਵੇਂ ਇਹਦਾ ਵੀ ਇੱਕ ਪੰਜ ਇੱਕ ਦਸ ਕਰ ਲਈਏ, ਲੱਖ ਚੋਂ ਮਾਨਤਾਨ ਕਰ ਦਾਂਗੇ।
ਹਾਂ ਲੱਖ ਚੋਂ, ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ ਹਾਂਜੀ, ਛੋਟ ਛੱਪਾ ਕਰ ਦਾਂਗੇ, ਦੋ ਹਜ਼ਾਰ ਕਰ ਦਾਂਗੇ, ਅਠਾਨਵੇਂ ਹਜ਼ਾਰ ਦੀ ਮੈਂ ਦੇ ਦਾਂਗੇ।
ਲਓ ਜੀ, ਸੋ ਅਠਾਨਵੇਂ ਹਜ਼ਾਰ ਦੀ ਦੋਸਤੋ ਇਹ ਤੁਹਾਨੂੰ ਜਿਹੜੀ ਮੱਝ ਮਿਲ ਜੂਗੀ।
ਹਾਂਜੀ
ਤੇ ਬਾਕੀ ਦੁੱਧ ਵਾਲੇ ਪਾਸਿਓਂ ਬਿਲਕੁਲ ਖਰੀ ਆ, ਠੀਕ ਹੈ ਜੀ। ਨਾਲ ਦੀ ਨਾਲ ਤੁਸੀਂ ਚਵਾਈ ਦੇਖ ਲਈ ਆ, ਚਵਾਈ ਬਿਲਕੁਲ ਏ ਵਨ ਆ, ਫਸਟ ਕਲਾਸ ਚਵਾਈ ਲੱਗੀ ਆ। ਤੇ ਕਿਸੇ ਰਕਮ ਦਾ ਕੋਈ ਭੂਰ ਛੱਟਾ ਫੁਹਾਰਾ ਤੁਸੀਂ ਇੱਕ ਵਾਰੀ ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਤਿੰਨ ਵਾਰੀ ਵੀਡੀਓ ਦੇਖ ਲਿਓ, ਠੀਕ ਆ। ਤੇ ਅਠਾਨਵੇਂ ਹਜ਼ਾਰ ਦੀ,
ਸੰਧੂ ਸਾਹਿਬ ਇੱਥੇ ਭਾਵੇਂ ਕੋਈ ਬੰਦਾ ਤਿੰਨ ਦਿਨ ਚੋਈ ਜਾਵੇ, ਆਪਾਂ ਨੂੰ ਕੋਈ ਦਿੱਕਤ ਨਹੀਂ, ਵਧੂਗੀ ਘਟੂਗੀ ਨਾ।
ਹਾਂ ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ।
ਹਾਂਜੀ,
ਸੋ ਪੂਰਾ ਰੋਬ ਰਾਬ ਆ, ਪੂਰਾ ਵਜਨ ਵਜੂਦ ਆ ਦੋਸਤੋ ਮੱਝ ਦਾ, ਤੇ ਬਾਕੀ ਪਸੰਦ ਆਉਣ ਵਾਲੀ ਇੱਛਾ ਆ। ਸੋ ਜਿਹੜੇ ਮੇਰੇ ਵੀਰ ਇੰਨੀ ਕੁ ਰਕਮ ਖਰਚ ਕਰਕੇ ਤੁਸੀਂ ਚੰਗੇ ਲੀਟਰ ਚੰਗੀ ਮਿਲਕਿੰਗ ਵਾਲਾ ਪਸ਼ੂ ਲੱਭ ਰਹੇ ਜੇ, ਤੇ ਜ਼ਰੂਰ ਤੁਸੀਂ ਇੱਕ ਵਾਰੀ ਹੱਥ ਪਾ ਲਿਓ, ਠੀਕ ਆ। ਤੇ ਦੁੱਧ ਸੋਹਣਾ ਚਵਾ ਦੂਗੀ, ਚੰਗੀ ਸੇਵਾ ਰਹੀ ਕਿਸੇ ਵੀਰ ਦੀ। ਇਸ ਤੋਂ ਬਾਅਦ ਹੈਪੀ ਆਪਣੇ ਕੋਲ ਜਿਹੜੀ ਇੱਧਰ ਤੀਜੇ ਨੰਬਰ ਤੇ ਵਹਿੜ ਆ ਗਈ ਆ।
ਇਸ ਨੂੰ ਦੂਜਾ ਸੂਆ ਵੈੜ ਸੂਈ ਆ।
ਅੱਛਾ ਜੀ, ਲਓ ਜੀ,
ਹਾਂਜੀ, ਇਹਨੂੰ ਸੂਈ ਨੂੰ ਸੱਤ ਤੋਂ ਅੱਠ ਦਿਨ ਹੋ ਹੀ ਗਏ ਆ।
ਅੱਠ ਸੱਤ ਕੁ ਦਿਨ ਹੋ ਗਏ ਆ।
ਹਾਂਜੀ ਹਾਂਜੀ, ਵੱਛੀ ਆ ਜੀ, ਵੱਛੀ ਜਰਸੀ।
ਤੇ ਬੱਚਾ ਇਹਦੇ ਮਗਰ ਕੀ ਆ? ਲਓ ਜੀ, ਸੋ ਜਰਸੀ ਅੰਗ ਦੇ ਵਿੱਚ ਮਗਰ ਬੱਚੀ ਆ।
ਹਾਂਜੀ,
ਸੋ ਸੈਕੰਡ ਟਾਈਮਰ ਆ ਦੋਸਤੋ, ਅੱਠ ਸੱਤ ਕੁ ਦਿਨ ਦਾ ਸਮਾਂ ਹੋ ਗਿਆ ਸੂਈ ਨੂੰ। ਦੁੱਧ ਕਿੰਨਾ ਦੱਸਿਆ?
ਉਹ ਤੇਰਾਂ ਕਿਲੋ ਤੋਂ ਤਿਆਰ ਹੋਊ ਥੱਲੇ।
ਤੇਰਾਂ ਕਿਲੋ।
ਹਾਂਜੀ, ਪ੍ਰਾਣ ਹਾਜ਼ਰ ਆ।
ਆ ਲਓ ਜੀ, ਲਓ ਜੀ ਤੇਰਾਂ ਕਿਲੋ ਦੁੱਧ।
ਅੱਗੇ ਚੋਣ ਚਾਂ ਤੇ ਇੱਧਰ ਇਹ ਲਓ ਵੀ ਤਰਨਤਾਰਨ ਨਹੀਂ ਲੱਗਾ ਪਿਆ ਤੇ
ਲੈ ਜੀ, ਇਹ ਅਗਲੇ ਥਣਾਂ ਦੀ ਚਵਾਈ ਵੇਖ ਸਕਦੇ ਜੀ, ਠੀਕ ਹੈ ਜੀ,
ਪਾੜਦੀ ਨਾ ਮੈਟ ਹੀ।
ਬਿਲਕੁਲ ਬਿਲਕੁਲ। ਮੋਟੀ ਧਾਰ ਆ ਦੋਸਤੋ, ਬਾਕੀ ਚਵਾ ਵੇਖੋ ਤੁਸੀਂ ਕਰਮਾਂ ਵਾਲੀ ਨੂੰ, ਠੀਕ ਹੈ ਜੀ। ਜਿੱਦਾਂ ਮਰਜ਼ੀ ਮੇਰਾ ਵੀਰ ਭਰਾ ਭਰਾ ਤਸੱਲੀ ਕਰੀ ਜਾਵੇ।
ਬਹੁਤ ਜ਼ਿਆਦੀ ਚੋਣ ਚੰਗੀ ਆ, ਭਾਵੇਂ ਕੋਈ ਜਨਾਨੀ ਚੋਲੇ ਤੇ ਭਾਵੇਂ ਜਵਾਕ ਚੋਲੇ।
ਠੀਕ ਹੈ, ਥਣ ਵੀ ਬਹੁਤ ਸਵਾਦੀ ਹੱਥੀ ਚਵਾਈ ਦਾ ਥਣ ਲੱਗਾ।
ਉਹ ਵੱਛੀ ਸਾਰੀ ਸਾਫ ਸੁਥਰੀ ਵੇਖ ਲਓ, ਬਾਕੀ ਇਹ ਨਹੀਂ ਮਗਰੋਂ ਦੀ ਬੈਠੇ ਰਹੋ ਲਓ, ਐ ਠੰਡੀ ਧੀਰੀ ਕਰਮਾਂ ਵਾਲੀ।
ਹਾਂ
ਬਾਕੀ ਥਣਾ ਦਾ ਵਾਂਡ ਵੂੰਡ ਵੇਖ ਲਓ ਕਿੱਦਾਂ ਦਾ।
ਠੀਕ ਹੈ ਜੀ। ਤੇ ਇਹ ਤੇਰਾਂ ਲੀਟਰ ਜਿਹੜਾ ਹਾਜ਼ਰ ਬਿਲਕੁਲ।
ਮੈਂ ਕਹਿੰਦਾ ਦੋ ਟਾਈਮ ਚਵਾ ਕੇ ਦੇਵਾਂਗੇ ਇਹਦੇ।
ਠੀਕ ਆ, ਲੈ ਹੈਪੀ।
ਹਾਂਜੀ, ਕੋਈ ਇਦਾਂ ਖੜੂਗਾ ਤੇ ਬਾਰਾਂ ਕਿਲੋ ਕਹਿ ਕੇ ਦੇਵਾਂਗੇ।
ਠੀਕ ਆ, ਖੋਲ ਆ ਵੀਰੇ ਵੀ। ਸੋ ਕਾਦੇ ਦਾ ਵੀ ਜਿਹੜਾ ਦੋਸਤੋ ਸੋਹਣਾ ਹੈ, ਮੀਡੀਅਮ ਨਾਰਮਲ ਮੀਡੀਅਮ ਹਾਈਟ ਤੋਂ ਜਿਹੜੀ ਪਲੱਸ ਹਾਈਟ ਆ, ਵੱਡੀਆਂ ਵਹਿੜਾਂ ਦੇ ਵਿੱਚ ਹੀ ਆਪਾਂ ਗਿਣਤੀ ਕਰਦੇ ਤੇ ਵੱਡੀਆਂ ਵਹਿੜਾਂ ਦੇ ਵਿੱਚ ਹੀ ਖੜਦੀ ਆ।
ਉਹਨਾਂ ਵੱਡੀਆਂ ਜੀ ਮੁਕਾਬਲਾ ਕਰਦੀ ਆ ਤੇ ਇਹ ਤੇ ਅੱਜ ਹੀ ਆਈ ਆ।
ਹਾਂ, ਸੋ ਵੱਡੀਆਂ ਵਹਿੜਾਂ ਦੇ ਵਿੱਚ ਹੀ ਖੜਦੀ ਕਰਮਾਂ ਵਾਲੀ।
ਹਾਂਜੀ,
ਦੂਜਾ ਸੂਆ ਤੇ ਤੇਰਾਂ ਕਿਲੋ ਅੱਜ ਅੱਠਾਂ ਕੁ ਦਿਨਾਂ ਦੀ ਸੂਈ ਆ, ਮਗਰ ਵੱਛੀ ਆ, ਠੀਕ ਹੈ ਜੀ। ਸੋ ਚਵਾ ਪਸਮਾ ਦੀ ਚੰਗੀ।
ਉਹਦਾ ਬੱਚੀ ਦੁੱਧ ਜ਼ਿਆਦਾ ਨਹੀਂ ਕੋਈ ਸੋਲਾਂ ਸਤਾਰਾਂ ਸੋਲਾਂ ਸਤਾਰਾਂ ਕਿਲੋ, ਠੰਡੀ ਧੀਰੀ ਬੜੀ ਵੈੜ ਵੇਖ ਲਓ। ਲਓ ਆ ਲਓ, ਰੱਸਾ ਵੀ ਸੁੱਟਤਾ ਆਪਾਂ,
ਹਾਂ, ਲਓ ਵੀ ਭਰਾਵੋ, ਠੀਕ ਹੈ ਜੀ। ਕੋਈ ਵੰਗਾ, ਕੋਈ ਰੱਸੀ, ਕੋਈ ਨਿਆਣਾ ਸਿਆਣਾ, ਕਿਸੇ ਤਰ੍ਹਾਂ ਦੀ ਲੋੜ ਨਹੀਂ ਗੀ।
ਏਡੀ ਠੰਡੀ ਧੀਰੀ ਆ ਤੇ
ਹਾਂ,
ਨਹੀਂ ਤੇ ਅਗਲਾ ਡਰ ਜਾਂਦਾ ਡੰਗਰ, ਪਰ ਇਹਨਾਂ ਨੂੰ ਨਹੀਂ ਹੈਗਾ, ਐ ਠੰਡੀ ਧੀਰੀ ਕਰਮ ਵਾਲੀ। ਅਜੇ ਅੱਜ ਹੀ ਆਈ ਆ ਵੇਖ ਲਓ, ਨਹੀਂ ਤੇ
ਲਿਆ ਵੀ। ਹਾਂ ਹਾਂ, ਨਹੀਂ ਨਹੀਂ, ਕੋਈ ਡਰ ਡੁੱਕਰ ਹੈ ਨਹੀਂ ਕੋਈ ਕਰਮ ਵਾਲੀ ਨੂੰ।
ਨਾ ਜੀ ਨਾ,
ਲਿਆ ਵੀ ਮੋੜ ਲਓ। ਸੋ ਬਖਾਲੇ ਬਖੂਲੇ ਦੀ ਚੰਗੀ ਹੈ ਦੋਸਤੋ, ਜ਼ਿਆਦਾ ਨਹੀਂ ਕਵਾਂਗੇ। ਤੇ ਚੰਗੀ ਸੇਵਾ ਵੀ ਕਿਸੇ ਭਰਾ ਦੀ ਰਹੀ, ਪੰਦਰਾਂ ਤੋਂ ਪਲੱਸ ਵੀ ਚੋ ਸਕਦੇ ਜੇ, ਪੰਦਰਾਂ ਤੱਕ ਵੀ ਤੁਸੀਂ ਚੋ ਸਕਦੇ ਜੇ, ਠੀਕ ਹੈ ਜੀ।
ਉਹਦਾ ਪੰਦਰਾਂ ਤੋਂ ਬਾਹਰ ਹੀ ਚੱਲੂਗੀ, ਗਰਮੀ ਬਹੁਤ ਆ ਨਾ।
ਹਾਂ, ਗਰਮੀ ਜ਼ਿਆਦੀ ਉਹਨਾਂ ਕਰਕੇ ਦੋ ਚਾਰ ਕਿਲੋ ਤੋਂ ਵੈਸੇ ਪਸ਼ੂ ਡਾਊਨ ਚੱਲ ਰਹੇ ਆ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ,
ਸੋ ਬਾਕੀ ਥਣ ਭਾਂਡਾ ਬਹੁਤ ਸੋਹਣਾ, ਬਖਾਲਾ ਚੰਗਾ। ਬਾਕੀ ਤੁਹਾਨੂੰ ਪ੍ਰੋਪਰ ਆਪਾਂ ਜਿਹੜਾ ਦੋਸਤੋ ਨੇੜੇ ਤੋਂ ਨਜ਼ਦੀਕੀ ਦੇ ਨਾਲ ਕੋਈ ਦੋ ਦੋ ਚਾਰ ਚਾਰ ਪੰਜ ਪੰਜ ਸੱਤ ਸੱਤ ਧਾਰਾਂ ਮਾਰ ਕੇ ਜਿਹੜੀ ਤਸੱਲੀ ਕਰਵਾਤੀ ਹੈ, ਠੀਕ
ਆ ਵੇਖ ਲਓ ਤੇ ਸਹੀ ਭਾਵੇਂ ਐਂ ਬੈਠੇ ਰਹੋ, ਇਹ ਨਹੀਂ ਵੀ ਲੱਤ ਮਾਰੂਗੀ, ਜਿੱਧਰ ਦੀ ਮਰਜ਼ੀ ਬੈਠੇ ਰਹੋ, ਐ ਸੀਲ ਠੰਡੀ ਆ।
ਹੈ। ਠੀਕ ਹੈ, ਲੱਤ ਐਵੇਂ ਮਾਰੂਗੀ ਹੈਪੀ ਦੀ ਵਹਿੜ ਆ, ਹੈ ਹੈ ਹੈਪੀ, ਠੀਕ ਹੈ
ਹਾਂ ਹਾਂਜੀ, ਹੁਣ ਆਪਾਂ ਲੈਣਾ ਸੀਲ ਸੌ ਹੀ ਆ ਪਸ਼ੂ, ਭਾਵੇਂ ਥੱਲੇ ਦੀ ਨੰਗੀ ਆ।
ਨਾ।
ਹਾਂ
ਠੀਕ ਆ ਜੀ। ਹੈਪੀ ਇਹਦੀ ਕੀ ਡਿਮਾਂਡ ਵੀਰੇ ਕਰਦਾ, ਲੈ ਦੇ ਕੀ ਕਰਦਾ?
ਸੰਧੂ ਸਾਹਿਬ, ਚਲੋ ਹੁਣ ਤੇ ਵੀ ਆਪਾਂ ਭਾਅ ਨਾਲ ਲਈ ਆ, ਮੁੱਲ ਕਰਨ ਨੂੰ ਪੰਜਾਹ ਕਰ ਲਈਏ, ਬਵੰਜਾ ਕਰ ਲਈਏ, ਦੋ ਛੱਡ ਦਾਂਗੇ ਪੰਜਾਹ 'ਚ, ਅੜਤਾਲੀ ਹਜ਼ਾਰ ਦੀ।
ਹਾਂ ਆ ਅੜਤਾਲੀ ਦੀ
ਬਾਕੀ ਆ ਇਹਦਾ ਛੋਟ ਛੱਪਾ ਕਰ ਦਾਂਗੇ ਵੀਰ ਦਾ।
ਹੋਰ ਕਰਦੀ ਮਾਨਤਾਨ ਚੱਲ।
ਹਾਂਜੀ, ਮਾਨ ਤਾਨ ਕਰ ਦਾਂਗਾ ਇਹਦਾ।
ਠੀਕ ਆ ਜੀ।
ਹਾਂਜੀ
ਲਓ ਦੋਸਤੋ, ਮਾਨਤਾਨ ਹੋਰ ਹੋ ਜਾਊਗਾ ਕੋਈ ਪ੍ਰੇਮ ਮੁਹੱਬਤ ਦੇ ਨਾਲ ਕਿਸੇ ਵੀਰ ਦੇ ਆਏ ਗਏ ਦਾ।
ਹਾਂਜੀ ਹਾਂਜੀ
ਛੋੜ ਛੱਪੇ ਹੋ ਜਾਂਦੇ ਹੁੰਦੇ ਆ, ਬਾਕੀ ਤੁਸੀਂ ਤਾਲਮੇਲ ਆਪਣਾ ਬਿਠਾ ਲਿਓ।
ਸੰਧੂ ਸਾਹਿਬ, ਬਾਕੀ ਤੈਨੂੰ ਪਤਾ ਸਿਆਲ ਹੁੰਦਾ ਤੇ ਵਸੀ ਸੱਠ ਪੈਂਹਠ ਹਜ਼ਾਰ ਦੀ ਵੇਚ ਲਈਦੀ ਆ।
ਹਾਂ
ਦੁੱਧ ਵੀ ਵੀਹ ਬਾਈ ਕਿਲੋ ਚਵਾਉਣਾ ਸਿਆਲ ਚ ਇਹਨੇ, ਪਰ ਦੁੱਧ ਹੁਣ ਵੀ ਪੰਦਰਾਂ ਸੋਲਾਂ ਸਤਾਰਾਂ ਕਿਲੋ ਚਵਾਈ ਜਾਊ ਸੇਵਾ ਲੱਗ ਜੇ।
ਬਿਲਕੁਲ ਬਿਲਕੁਲ। ਨਾਲੇ ਅੜਤਾਲੀ ਵਾਲਾ ਰਕਮ ਵੀ ਕਿਤੇ ਕਿੱਡੀ ਕਾ ਦੁੱਧ ਨੇ ਕਰਮ ਵਾਲੀ ਨੇ ਪੰਦਰਾਂ ਸੋਲਾਂ ਲੀਟਰ ਨਾਰਮਲ ਵਧੀਆ ਭਰਾਈ ਜਾਣਾ, ਚੰਗੀ ਸੇਵਾ ਰਹੀ ਤੇ।
ਹਾਂਜੀ ਹਾਂਜੀ, ਬਸ ਜੀ ਬਸ। ਬਾਕੀ ਸੰਧੂ ਸਾਹਿਬ ਅੱਜ ਹੀ ਆਈ, ਕੋਈ ਇਹੋ ਜਿਹਾ ਲਸਣ ਨਹੀਂ ਉਹਦਾ, ਪੱਠੇ ਪੁੱਠੇ ਐ ਚਾਰੂ ਪੂਰੀ ਆ।
ਹਾਂ
ਹਾਂਜੀ, ਇਹਨੇ ਤਾਂ ਅਗਲਾ ਬਗਾਨੇ ਘਰੋਂ ਡੰਗਾ ਜਦੋਂ ਨਿਕਲਦਾ ਕਰਦਾ ਉਹਦਾ ਵਾਲਾ, ਪਰ ਇਹਨੂੰ ਨਹੀਂ ਹੈਗਾ। ਹਾਂਜੀ
ਬਿਲਕੁਲ ਜੀ ਬਿਲਕੁਲ। ਲਓ ਵੀ ਦੋਸਤੋ, ਇਹ ਵੈੜ ਆ ਜਿਹੜੀ ਵੀਰ ਹੈਪੀ ਦੇ ਕੋਲ ਬਿਲਕੁਲ ਤਾਜੀ ਸੱਜਰ ਸੂਈ ਆ, ਮਗਰ ਵੱਛੀ ਆ, ਠੀਕ ਹੈ ਜੀ। ਤੇ ਇੱਧਰ ਦੋ ਮੱਝਾਂ ਤੁਹਾਨੂੰ ਆਪਾਂ ਦਿਖਾਤੀਆਂ, ਚੰਗੇ ਦੁੱਧ ਤੇ ਚੰਗੇ ਬੌਲੇ ਤੇ ਇੱਕ ਚੱਲ ਰਹੀ ਆ, ਕੋਈ ਨੌ ਕੁ ਲੀਟਰ ਬੌਲੇ ਤੇ ਇੱਕ ਚੱਲ ਰਹੀ ਹੈ ਕੱਲ ਦੀ ਸੂਈ, ਤੇ ਇੱਕ ਦੋਸਤੋ ਜਿਹੜੀ ਗਿਆਰਾਂ ਕੁ ਲੀਟਰ ਕੋਈ ਦੁੱਧ ਤੇ ਸ਼ੁਰੂਆਤ ਕੀਤੀ ਹੈ ਇਸ ਮੱਝ ਨੇ, ਠੀਕ ਹੈ ਜੀ। ਸੋ ਬਖਾਲਾ ਬਖੂਲਾ ਪੂਰਾ ਜ਼ਬਰਦਸਤ ਆ, ਠੀਕ ਹੈ ਜੀ। ਪੂਰਾ ਜਾਨਦਾਰ ਤੇ ਸ਼ਾਨਦਾਰ ਜਿਹੜਾ ਆਰਡਰ ਆਰਡਰ ਹੈਗਾ ਇਸ ਮਹਿ ਦਾ। ਤੇ ਰੇਟ ਪੜ ਤੇ ਵੀ ਬਿਲਕੁਲ ਜਾਇਜ਼ ਆ, ਵਜਨ ਲੋਡ ਦੇ ਹਿਸਾਬ ਨਾਲ ਵੇਖ ਲਈਏ ਦੋਸਤੋ, ਦੁੱਧ ਦੇ ਹਿਸਾਬ ਨਾਲ ਵੇਖ ਲਈਏ ਤਾਂ ਮੁੱਲ ਵੀ ਬਿਲਕੁਲ ਜਾਇਜ਼ ਆ। ਬਾਕੀ ਇੱਥੇ ਆਓ, ਕੋਈ ਕਸਰ ਹੋਈ, ਕੋਈ ਵਾਲਸਿੰਗ ਹੋਇਆ ਦੋਸਤੋ, ਕੋਈ ਥੋੜੇ ਪਤਾ ਕੋਈ ਲੈਸ ਲੂਸ ਕਰਨੀ ਹੋਈ ਤਾਂ ਮੌਕੇ ਤੇ ਮਾਨਤਨ ਹੋ ਜਾਂਦਾ
ਸੰਧੂ ਕੋਈ ਨਹੀਂ ਆਇਆ ਦਾ ਵੀਰ ਦਾ ਮਾਨ ਤਾਨ ਕਰਾਂਗੇ, ਇਹ ਵੀ ਵੱਜੀ ਮੁੱਠੀ ਲਾਣੀਆਂ, ਛੋਟ ਛੱਪਾ ਕਰਾਂਗੇ ਇਹਦਾ ਵੀਰ ਦਾ।
ਬਿਲਕੁਲ।
ਹਾਂਜੀ, ਉਹਦਾ ਫੋਨ ਨੰਬਰ ਆਪਣਾ ਹੈਗਾ ਇਕਿਆਸੀ ਚਾਰ ਤਰੇਹਠ ਤਿਹੱਤਰ ਪੰਜ ਬਹੱਤਰ, ਇਸੇ ਨੰਬਰ ਦਾ ਆਪਣੇ WhatsApp ਚੱਲਦਾ ਜੀ।
ਇੱਕ ਹੈਪੀ ਨੰਬਰ ਬੋਲ ਦਈਏ ਵੀਰ ਆਪਣੀ। ਆ ਠੀਕ ਆ ਜੀ।
ਹਾਂਜੀ,
ਹੋਰ ਕੋਈ ਗੱਲਬਾਤ?
ਬਾਹਰ ਚੜ੍ਹਦੀ ਕਲਾ ਜੀ।
ਠੀਕ ਹੈ ਜੀ।
ਬਾਕੀ ਜਿਹੜਾ ਵੀ ਵੀਰ ਆ ਉਸ ਵਿੱਚ ਤਸੱਲੀ ਕਰਕੇ ਖੜੇ, ਜਿਹੜਾ ਬਾਅਦ ਵਿੱਚ ਲਾਮਾ ਦੇਣਾ ਉਹ ਮਾੜਾ ਵਾ, ਕਿਉਂਕਿ ਆਪਣੀਆਂ ਕਿਹੜੀਆਂ ਘਰ ਦੀਆਂ, ਆਪਾਂ ਵੀ ਮਗਰੋਂ ਲਿਆਉਂਦੇ ਆ।
ਲਓ ਵੀ ਭਰਾਵੋ, ਹਾਂ ਨਹੀਂ ਨਹੀਂ ਲਾਮੇ ਵਾਲੀ ਤਾਂ ਗੁੰਜਾਇਸ਼ ਹੀ ਨਹੀਂ ਰਹਿੰਦੀ ਗੀ। ਬਿਲਕੁਲ ਬਿਲਕੁਲ, ਲਾਮੇ ਵਾਲੀ ਤਾਂ ਕੋਈ ਗੱਲਬਾਤ ਹੀ ਨਹੀਂ ਗੀ।
ਹਾਂਜੀ ਬਸ ਜੀ, ਤਸੱਲੀ ਕਰ ਲੈ।
ਆਪਦੀ ਪਹਿਲਾਂ ਤਸੱਲੀ ਵੀਰ ਕਰਨ, ਉਹ ਬੁੱਕਾਂ ਦੇ ਬੁੱਕ ਪੈਸੇ ਲਾਉਣੇ ਆ, ਪਹਿਲਾਂ ਤਸੱਲੀ ਕਰੋ ਮੇਰਾ ਵੀਰ ਜਿਹਨੇ ਕਰਨੀ।
ਹਾਂਜੀ, ਕਿਉਂਕਿ ਆਪਾਂ ਵੀ ਰੁਪਈਏ ਲਾ ਕੇ ਲਿਆਂਦੀਆਂ ਵਾ।
ਹਾਂ
ਹੁਣ ਜਿਹੜਾ ਹੈਗਾ ਉਹ ਕੁਝ ਹੁਣ ਅਗਲਾ ਜਾ ਕੇ ਉੱਥੇ ਜਾ ਕੇ ਬੰਨ ਕੇ ਤੇਰੇ ਥੱਲੇ ਦੇ ਮਗਰ ਫੋਨ ਲਾਈ ਹੋਈ, ਇਸੇ ਪੱਠੇ ਖਾਣ ਦੀਆਂ ਪੱਖੇ ਲੱਗੇ ਆ।
ਹਾਂ
ਜਿਹੜਾ ਉਹਦੇ ਢਾਈ ਥੱਲੇ ਬੱਧੀ ਹੋਈ ਟੁੱਟੇ ਕਾਨੇ ਥੱਲੇ ਹੋਏ ਤੇ ਆਖੇ ਭਾਈ ਤੇਰਾਂ ਕਿਲੋ ਨਹੀਂ ਦੇਣੀ, ਕਿੱਥੋਂ ਤੇਰਾਂ ਦੇ ਦੂਗੀ ਵੀਰੇ।
ਹਾਂ, ਨਹੀਂ ਨਹੀਂ ਸੇਵਾ ਪੂਰੀ ਚਾਹੀਦੀ ਉੱਤੇ, ਕੋਈ ਵੰਡਾ ਛੰਡਾ ਪੂਰਾ ਚਾਹੀਦਾ ਜੀ।
ਬਸ ਜੀ, ਜਿੰਨਾ ਖੜਦੀਆਂ ਸੇਵਾ ਵਾਲੇ ਵੀਰ ਖੜੇ।
ਬਿਲਕੁਲ ਜੀ ਬਿਲਕੁਲ।
ਹਾਂਜੀ,
ਲਓ ਦੋਸਤੋ, ਪਸ਼ੂ ਨੇ ਦੁੱਧ ਕੱਢਣਾ ਚੰਗੀ ਸੇਵਾ ਤੇ ਦੁੱਧ ਹਰ ਕੋਈ ਪਸ਼ੂ ਵੈਸੇ ਦਸ ਗਿਆਰਾਂ ਬਾਰਾਂ ਦਸ ਗਿਆਰਾਂ ਲੀਟਰ ਚਵਾਉਣ ਵਾਲੀਆਂ ਮੱਝਾਂ ਝੋਟੀਆਂ ਨਾਰਮਲ ਆਪਾਂ ਨੂੰ ਮਿਲ ਜਾਂਦੀਆਂ, ਪਰ ਚੰਗੀ ਸੇਵਾ ਕਰੋਗੇ ਦੋਸਤੋ ਬਾਰਾਂ ਦਾ ਤੇਰਾਂ ਲੈ ਲਓਗੇ, ਤੇਰਾਂ ਦਾ ਚੌਦਾਂ ਵੀ ਚਵਾ ਦੇਣਗੀਆਂ। ਮੱਝਾਂ ਵੱਡੀਆਂ ਨੇ, ਚੰਗੀਆਂ ਨੇ।
ਹੁਣ ਕੱਟੀ ਵੱਲੋਂ ਨੇ ਗਿਆਰਾਂ ਬਾਰਾਂ ਕਿਲੋ ਪਹਿਲਾਂ ਨੇ ਦਿੱਤਾ, ਪਰ ਆਪਾਂ ਨੇ ਵੀ ਤੇਰਾਂ ਕਿਲੋ ਦੁੱਧ ਹੀ ਦੇ, ਸਾਢੇ ਤੇਰਾਂ ਬਹੁਤ ਇੰਨਾ ਹੀ, ਕਿਉਂਕਿ ਗਰਮੀ ਗੁਰਮੀ ਪੈਣ ਦੀ, ਕੋਈ ਜ਼ਿਆਦਾ ਸੇਵਾ ਕਰਨ ਲਈ ਚੰਗੀ, ਕੋਈ ਜ਼ਿਆਦਾ ਲੱਗਦਾ ਤਾਂ ਪੰਦਰਾਂ ਕਿਲੋ ਹੀ ਚਵਾ ਦੂਗੀ।
ਹਾਂ ਬਹੁਤ ਜੀ ਬਹੁਤ, ਹਾਂ ਸਹੀ ਹੈ।
ਹਾਂਜੀ, ਜਿਹੜੀ ਸ਼ਾਨਦਾਰ ਸਾਫ ਸੁਥਰੀ ਆ,
ਲਓ ਵੀ ਦੋਸਤੋ, ਠੀਕ ਹੈ ਜੀ। ਸੋ ਫਿਲਹਾਲ ਇਹ ਅੱਜ ਨਗ ਸੀਗੇ ਦੋਸਤੋ ਤਿੰਨ ਹੈਪੀ ਦੇ ਕੋਲ, ਤੇ ਸਰਹਾਲੀ ਤੁਸੀਂ ਵਿਜ਼ਿਟ ਕਰਨੀ ਆ, ਵੱਡੀ ਸਰਹਾਲੀ ਆ ਦੋਸਤੋ। ਨੈਸ਼ਨਲ ਬਠਿੰਡਾ ਅੰਮ੍ਰਿਤਸਰ ਹਾਈਵੇ ਤੋਂ ਕੋਈ ਅੱਧਾ ਕੁ ਕਿਲੋਮੀਟਰ ਹਟਵੀਂ ਲਹਿੰਦੇ ਲਹਿੰਦੇ ਪਾਸੇ ਵੱਲ ਬਿਲਕੁਲ ਦੀਆਂ ਬਾਈਕਾਂ ਹੈਗੀਆਂ, ਠੀਕ ਹੈ।
ਆ ਕਿਲੋ ਅੱਧਾ ਕਿਲੋਮੀਟਰ ਹੀ ਆ।
ਬਾਈਕਾਂ ਤੇ ਤੁਸੀਂ ਵਿਸ਼ੇਸ਼ ਤੌਰ ਤੇ ਜਿਹੜੀ ਵਿਜ਼ਿਟ ਕਰ ਸਕਦੇ ਜੇ। ਬਾਕੀ ਨੰਬਰ ਸਕਰੀਨ ਦੇ ਉੱਪਰ ਚੱਲਦੇ ਰਹਿਣਗੇ, ਕਾਲ ਕਰਕੇ ਵੀ ਤੁਸੀਂ ਜਿਹੜੀ ਵਿਜ਼ਿਟ ਕਰ ਲਓਗੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।